ਅੱਜ ਮੈਂ ਪਹੁੰਚੀ ਹਾਂ Pind Raipur ਰਸੂਲਪੁਰ। ਇਹ ਉਹ ਪਿੰਡ ਹੈ ਜਿੱਥੇ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਆਪਣੇ ਚਰਨ ਰੱਖੇ ਸਨ। ਚਲਦੇ ਹਾਂ ਪਿੰਡ ਦੇ ਅੰਦਰ। ਇਹ ਪਿੰਡ ਸਿੱਖ ਧਰਮ ਦੇ ਪ੍ਰਚਾਰ ਅਤੇ ਉਹਨਾਂ ਦੀ ਸੇਵਾ ਦੇ ਕਾਰਨ ਨਾਲ ਜਾਣਿਆ ਜਾਂਦਾ ਹੈ। ਚਲਾਓ ਪਹਿਲੇ ਦਰਸ਼ਨ ਕਰੀਏ ਗੁਰਦੁਆਰਾ ਚੜ੍ਹਦੇ ਪਾਸੇ ਤੇ ਲਹਿੰਦੇ ਪਾਸੇ। ਇਹ ਗੁਰਦੁਆਰਾ ਚੜ੍ਹਦੇ ਪਾਸੇ ਹੈ। ਗੁਰਦੁਆਰੇ ਦੇ ਬਿਲਕੁਲ ਹੀ ਸਾਹਮਣੇ ਗੁਰੂ ਜੀ ਨੇ ਆਪਣੇ ਹਸਤ ਕਮਲਾਂ ਦੇ ਨਾਲ ਲਾਏ ਹੋਏ ਨਿਸ਼ਾਨ ਤੇ ਸੁਸ਼ੋਭਿਤ ਹੈ। ਲਹਿੰਦੇ ਪਾਸੇ ਸੁਸ਼ੋਭਿਤ ਇਹ ਹੈ ਗੁਰਦੁਆਰਾ ਸਾਹਿਬ। ਗੁਰੂ ਸਾਹਿਬ ਨੇ ਇੱਥੇ ਵੀ ਆਪਣੇ ਚਰਨ ਪਾਏ ਸਨ ਤੇ ਗੁਰੂ ਸਾਹਿਬ ਦੀ ਕਿਰਪਾ ਅੱਜ ਵੀ ਇਸ ਪਿੰਡ ਤੇ ਬਣੀ ਹੋਈ ਹੈ। ਇਹ ਪਿੰਡ ਦੇ ਅੰਦਰ ਮੰਦਿਰ ਵੀ ਸਥਿਤ ਹੈ। ਸਹੂਲਤਾਂ ਵਿੱਚ ਪਿੰਡ ਅੱਗੇ ਹੈ। ਬੱਸ ਅੱਡੇ ਤੋਂ ਸ਼ੁਰੂ ਹੋ ਕੇ ਸਿਹਤ ਕੇਂਦਰ, ਬੈਂਕ ਤੇ ਸਰਕਾਰੀ ਸਕੂਲ ਵੀ ਦੇਖ ਰਹੀ ਹਾਂ। ਵਾਹ ਯਾਰ, ਇਸ ਪਿੰਡ ਦੇ ਅੰਦਰ ਵਰਲਡ ਵਾਈਡ ਕ੍ਰਿਕਟ ਕੰਪਨੀ ਤੇ ਹੋਰ ਜੇਐਮਪੀ ਇੰਡਸਟਰੀਜ਼ ਵਰਗੀਆਂ ਫੈਕਟਰੀਜ਼ ਵੀ ਮੌਜੂਦ ਨੇ। ਹੁਣ ਮੈਂ ਆਈ ਹਾਂ ਇਸ ਪਿੰਡ ਦੇ ਅੰਦਰ ਵਡਾਲਾ ਮੁਹੱਲੇ ਵਿੱਚ। ਇਸ ਦੇ ਮੱਧ ਵਿੱਚ ਸਥਿਤ ਹੈ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ। ਚਲਾਓ ਹੁਣ ਚੱਲਦੇ ਹਾਂ ਗੁਰਦੁਆਰਾ ਟੱਲ ਸਾਹਿਬ। ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਸਤਾਰਾਂ ਸੌ ਦਸ ਵਿੱਚ ਬਾਈ ਘੋੜਸਵਾਰ ਤੇ ਹੋਰ ਸੰਗਤ ਨਾਲ ਇਸ ਸਥਾਨ ਤੇ ਪਹੁੰਚੇ ਸਨ। ਮੇਰੇ ਮਨ ਨੂੰ ਇੰਨਾ ਸਕੂਨ ਮਿਲ ਰਿਹਾ ਇੱਥੇ ਨਤਮਸਤਕ ਹੋ ਕੇ। ਮੈਂ ਚਲਦੀ ਹਾਂ ਵਾਪਸ। ਵਾਪਸ ਜਾਂਦੇ ਰਾਮਲੀਲਾ ਗਰਾਊਂਡ ਤੇ ਨਾਲ ਹੀ ਪਾਰਕ ਵੀ ਮੌਜੂਦ ਹੈ। ਹਰਿਆਲੀ ਕਾਰਨ ਕਾਫੀ ਠੰਡਕ ਮਿਲ ਰਹੀ ਹੈ। ਤੇ ਪਿੰਡ ਦੀ ਗੱਲ ਕਰੀਏ ਤੇ Raipur ਰਸੂਲਪੁਰ ਸਿੱਖ ਧਰਮ ਨਾਲ ਜੁੜਿਆ ਹੋਇਆ ਹੈ, ਜਿੱਥੋਂ ਦੇ ਲੋਕ ਬਹੁਤ ਹੀ ਪਿਆਰੇ, ਸ਼ਾਂਤੀ ਤੇ ਆਪਸ 'ਚ ਮਿਲ ਵਰਤ ਕੇ ਰਹਿੰਦੇ ਨੇ। ਮੈਂ ਚਲਦੀ ਹਾਂ ਹੁਣ ਅਗਲੇ।